Kuljinder Singh Sidhu ਜਿਹੜੇ ਕਿ ਇਸ ਫਿਲਮ Gurmukh ਦੇ ਮੇਨ ਕਰੈਕਟਰ ਨੇ, ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਸਪੈਸ਼ਲ ਸਕਰੀਨਿੰਗ ਚੱਲ ਰਹੀ ਹੈ ਔਰ 24 ਤਰੀਕ ਨੂੰ OTT platform ਤੇ ਇਹ ਰਿਲੀਜ਼ ਹੋਣ ਜਾ ਰਹੀ ਹੈ। ਗੱਲਬਾਤ ਕਰ ਲੈਂਦੇ। ਭਾਜੀ, ਕੀ ਕਹਿਣਾ ਹੈ? ਉਹ ਐਸੀ ਫਿਲਮ ਦਾ ਇੱਕ ਤੁਸੀਂ ਮੁੱਖ ਕਿਰਦਾਰ ਨਿਭਾਇਆ, ਕੀ ਕਹਿਣਾ?
ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਸਕਰੀਨਿੰਗ ਹੈ ਸਾਡੀ ਬੜੀ ਕਾਮਯਾਬ ਰਹੀ, ਹਾਲ ਫੁੱਲ ਹੋ ਗਿਆ ਸੀਗਾ। ਅਸੀਂ ਅੱਜ ਬਹੁਤ ਲਿਮਟਿਡ ਜਿਹੇ ਗੈਸਟ ਨੂੰ ਇਨਵਾਈਟ ਕਰ ਸਕੇ। ਸੋ ਮੈਨੂੰ ਲੱਗਦਾ ਹੈ ਕਿ ਬਾਕੀ ਜਿੰਨੀ ਵੀ ਸੰਗਤ ਰਹਿ ਗਈ ਆ, ਕੁਝ ਲੋਕਾਂ ਨੂੰ ਇੱਥੋਂ ਮੁੜ ਕੇ ਵੀ ਜਾਣਾ ਪਿਆ। ਸੋ ਉਹ ਸਾਰੇ ਹੁਣ ਕੇਬਲ 1 ਜਿਹੜਾ ਪਲੇਟਫਾਰਮ ਹੈ ਉਹਨੂੰ ਡਾਊਨਲੋਡ ਕਰਨ, ਉਹਨੂੰ ਸਬਸਕ੍ਰਾਈਬ ਕਰਨ। ਉਹਦੇ ਉੱਤੇ Gurmukh ਫਿਲਮ ਜਿਹੜੀ ਹੈ 24 ਜਨਵਰੀ ਤੋਂ ਰਿਲੀਜ਼ ਹੋ ਜਾਏਗੀ। ਸੋ 9 ਭਾਸ਼ਾਵਾਂ ਦੇ ਵਿੱਚ ਫਿਲਮ ਰਿਲੀਜ਼ ਹੋ ਰਹੀ ਆ। ਸੋ ਮੈਨੂੰ ਲੱਗਦਾ ਹੈ ਕਿ ਇਹ Gurmukh ਜਿਹੜੀ ਆ ਉਹਦੇ ਬਾਰੇ ਮੈਂ ਜੇ ਗੱਲ ਕਰਾਂਗਾ ਤੇ ਲੱਗੇਗਾ ਕਿ ਹਰ ਕਲਾਕਾਰ ਆਪਣੀ ਫਿਲਮ ਨੂੰ ਪ੍ਰਮੋਟ ਕਰਦਾ ਹੀ ਆ। ਮੈਂ ਚਾਹੁੰਦਾ ਤੁਸੀਂ ਦੱਸੋ, ਤੁਸੀਂ ਦੇਖੀ ਹੈ ਫਿਲਮ, ਕਿਵੇਂ ਲੱਗੀ ਤੁਹਾਨੂੰ?
ਬਹੁਤ ਬਹੁਤ ਲੂੰ ਕੰਡੇ ਖੜੇ ਹੋ ਗਏ ਭਾਜੀ ਮੇਰੇ ਤੇ, ਬਹੁਤ ਵਧੀਆ ਲੱਗੀ। ਔਰ ਜਿਹੜਾ ਡਾਇਲੌਗ ਹੈ ਨਾ, ਕੁੜੀ ਆ ਕੇ ਤੁਹਾਨੂੰ ਕਹਿੰਦੀ ਵੀ ਜਿੱਥੇ ਸਰਦਾਰ ਖੜਾ ਹੋਏਗਾ, ਪੱਗ ਹੋਏਗੀ, ਉਹਦੇ ਕੋਲ ਖਲੋਇਆ ਜਾ ਕੇ ਤੇਰੀ ਇੱਜ਼ਤ ਪੱਤ ਨੂੰ ਕੋਈ ਵੇਖ ਨਹੀਂ ਸਕਦਾ। ਆ ਮਜ਼ਾ ਆ ਗਿਆ।
Thank you so much, thank you so much. ਜਦੋਂ ਮੀਡੀਆ ਇਹ ਗੱਲ ਕਰੇ ਤੇ ਉਦੋਂ ਫਿਰ ਸਾਨੂੰ ਚਾਅ ਚੜ੍ਹ ਜਾਂਦਾ, ਕਿਉਂਕਿ ਤੁਸੀਂ ਤਾਂ ਨਿਰਪੱਖ ਹੋ। ਤੁਸੀਂ ਜਿਹੜੀ ਵੀ ਗੱਲ ਕਰਨੀ ਆ ਨਿਰਪੱਖ ਹੋ ਕੇ, ਕਿ ਤੁਹਾਨੂੰ ਜਿਹੜੀ ਗੱਲ ਜੈਨੂਅਨ ਲੱਗੀ ਤੁਸੀਂ ਉਹੀ ਕਰਨੀ ਆ। ਜੇ ਫਿਲਮ ਬਕਵਾਸ ਹੁੰਦੀ ਤੁਸੀਂ ਬੋਲਣਾ ਹੀ ਨਹੀਂ ਸੀ। ਜੇ ਤੁਸੀਂ ਇੰਨੀ ਗੱਲ ਕਹੀ ਆ, thank you very much ਤੁਹਾਡਾ ਐਂਡ thank you ਤੁਹਾਡਾ, ਜੀ ਆਇਆਂ ਨੂੰ, thank you. Cable 1 ਦੇ ਉੱਤੇ ਦੇਖੋ 24 ਜਨਵਰੀ ਨੂੰ Gurmukh.
ਉਹ ਨੌਜਵਾਨ ਜਿਹੜੇ ਕਿ ਸਿੱਖੀ ਤੋਂ ਵਿਮੁਖ ਹੋ ਗਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਦੇਖੋ, ਜਿੰਨੇ ਵੀ ਨੌਜਵਾਨ ਨੇ ਮੇਰੇ ਵਰਗੇ, ਚਾਹੇ ਉਹ ਪਤਿਤ ਹੋ ਚੁੱਕੇ ਨੇ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਿੱਖੀ ਇੰਨੀ ਡੂੰਘੀ ਸਾਡੀਆਂ ਜੜ੍ਹਾਂ ਵਿੱਚ ਹੈਗੀ ਆ, ਸਾਡੇ ਪੁਰਖਿਆਂ ਦੀ ਬਦੌਲਤ, ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਦੀ ਬਦੌਲਤ, ਕਿ ਜਦੋਂ ਵੀ ਆਪਾਂ ਇਤਿਹਾਸ ਦੇ ਨਾਲ ਜੁੜਦੇ ਹਾਂ, ਬਾਣੀ ਨਾਲ ਜੁੜਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤੇ ਸਾਡੇ ਆਪਣੇ ਆਪ ਹੀ ਕਿਤੇ ਨਾ ਕਿਤੇ ਅਸੀਂ ਕਨੈਕਟਡ ਫੀਲ ਕਰਦੇ ਹਾਂ। ਸੋ ਇਹ ਜਿਹੜੀ ਫਿਲਮ ਹੈ ਜਾਂ ਇਸ ਤੋਂ ਪਹਿਲਾਂ ਵੀ ਜਿਹੜੀਆਂ ਮੈਂ ਫਿਲਮਾਂ ਬਣਾਈਆਂ, ਸਾਡਾ ਹੱਕ ਮੇਰੇ ਹਿੱਸੇ ਆਈ, ਯੋਧਾ ਮੇਰੇ ਹਿੱਸੇ ਆਈ, ਇੱਕ ਬਾਗੀ ਦੀ ਧੀ ਵਿੱਚ ਵੀ ਮੈਂ ਸਿੱਖ ਸਰਦਾਰ ਬੱਬਰ ਅਕਾਲੀ ਦਾ ਕਰੈਕਟਰ ਪਲੇ ਕੀਤਾ ਸੀਗਾ, ਜਿਹਨੂੰ ਨੈਸ਼ਨਲ ਅਵਾਰਡ ਮਿਲਿਆ। ਸੋ ਇਹ Gurmukh ਵਰਗੀ ਫਿਲਮ, ਇਹ ਮੇਰੇ ਹਿੱਸੇ ਇਹੋ ਜਿਹੀਆਂ ਫਿਲਮਾਂ ਆ ਰਹੀਆਂ ਨੇ ਕਿਉਂਕਿ ਮੇਰੇ ਅੰਦਰ ਸਿੱਖੀ ਹੈ। ਸੋ ਮੈਂ ਉਹਨੂੰ ਫੀਲ ਕਰਦਾ, ਮਹਿਸੂਸ ਕਰਦਾ, ਤਾਂ ਹੀ ਉਹਨੂੰ ਮੈਂ ਪਰਦੇ ਉੱਤੇ ਵੀ ਪੇਸ਼ ਕਰ ਪਾਉਣਾ। ਸੋ ਅੰਮ੍ਰਿਤਸਰ ਸ਼ਹਿਰ ਮੇਰਾ ਆਪਣਾ ਸ਼ਹਿਰ ਹੈ, ਇੱਥੇ ਦੇ ਲੋਕ ਮੈਨੂੰ ਜਾਣਦੇ ਨੇ। ਬਹੁਤ ਸਾਰੇ ਜਿੰਨੇ ਗੈਸਟ ਆਏ ਸੀਗੇ ਉਹ ਮੇਰੇ ਨਿੱਜੀ ਤੌਰ ਤੇ ਮੈਨੂੰ ਬਚਪਨ ਤੋਂ ਜਾਣਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਸਿਨੇਮਾ ਜੇ ਆਪਾਂ ਲੈ ਕੇ ਆਵਾਂਗੇ, ਜ਼ਿਆਦਾ ਤੋਂ ਜ਼ਿਆਦਾ ਪ੍ਰੋਡਿਊਸਰ ਇਹੋ ਜਿਹੇ ਸਿਨੇਮੇ ਨੂੰ ਜੇ ਬੈਕਅਪ ਕਰਨਗੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਵੀ ਇੱਕ ਟੂਲ ਹੋ ਸਕਦਾ ਹੈ, ਇੱਕ ਮੀਡੀਅਮ ਹੋ ਸਕਦਾ ਹੈ ਸਿੱਖੀ ਦੇ ਪ੍ਰਚਾਰ ਦਾ, ਪ੍ਰਸਾਰ ਦਾ। ਸੋ ਜਦੋਂ ਕਈ ਵਾਰ ਮੈਂ ਇਦਾਂ ਦੀ ਗੱਲ ਸੁਣਦਾ ਹਾਂ ਕਿ ਯਾਰ ਸਿਨੇਮਾ ਤਾਂ ਕੰਜਰਖਾਨੇ ਦਾ ਘਰ ਹੁੰਦਾ ਹੈ, ਸਿਨੇਮਾ ਇਹਦੇ ਵਿੱਚ ਨਹੀਂ ਜਾਣਾ ਚਾਹੀਦਾ, ਮੈਂ ਮੰਨਦਾ ਕਿ ਜ਼ਿਆਦਾਤਰ ਕੰਮ ਇਹੋ ਜਿਹਾ ਹੀ ਹੁੰਦਾ ਸਿਨੇਮਿਆਂ ਦੇ ਵਿੱਚ ਕਿ ਸਿਨੇਮਾ ਜ਼ਿਆਦਾਤਰ ਜਿਹੜਾ ਵਾ ਅਸ਼ਲੀਲਤਾ ਫੈਲਾਉਂਦਾ ਹੈ, ਵਲਗੈਰਿਟੀ ਹੁੰਦੀ ਆ, ਬਹੁਤ ਸਾਰੇ ਇਦਾਂ ਦੇ ਕੰਟੈਂਟ ਹੁੰਦੇ ਸਿਨੇਮੇ ਦੇ ਵਿੱਚ ਜਿਹੜੇ ਸਾਡੇ ਬੱਚਿਆਂ ਨੂੰ ਵਿਗਾੜਦੇ ਨੇ।
ਪਰ ਉਹਦੇ ਨਾਲ ਦੀ ਨਾਲ ਹੀ ਸਿਨੇਮਾ ਤਾਂ ਕੁਝ ਆਪਣੇ ਆਪ 'ਚ ਕੁਝ ਨਹੀਂ ਕਰਦਾ। ਸਿਨੇਮੇ ਦੇ ਉੱਤੇ ਜੋ ਤੁਸੀਂ ਦਿਖਾ ਰਹੇ ਹੋ ਪਰਦੇ ਦੇ ਉੱਤੇ, ਉਹ ਗੱਲ ਮੈਟਰ ਕਰਦੀ ਆ। ਸੋ ਅੱਜ ਅਸੀਂ Gurmukh ਦਿਖਾਈ ਆ। ਬਹੁਤ ਸਾਰੇ ਸਿੰਘ ਸਾਹਿਬਾਨ ਆਏ ਸੀਗੇ, ਭਾਈ ਰਜਿੰਦਰ ਸਿੰਘ ਮਹਿਤਾ ਆਏ ਸੀ ਐਸਜੀਪੀਸੀ ਤੋਂ, ਹੋਰ ਨਿਹੰਗ ਸਿੰਘ ਜਥੇਬੰਦੀਆਂ ਦੇ ਲੋਕ ਆਏ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਲੋਕ ਆਏ, ਅਕਾਲੀ ਦਲ ਦੇ ਲੋਕ ਵੀ ਆਏ।
ਸਿੱਖ ਸਟੂਡੈਂਟ ਫੈਡਰੇਸ਼ਨ ਵਾਲੇ ਵੀ ਆਏ ਸੀਗੇ ਜੀ। ਕਹਿੰਦੇ ਹਾਣੀ ਰਹੇ ਤੁਸੀਂ ਉਹਨਾਂ ਦੇ?
ਹਾਣੀ ਰਿਹਾ ਜੀ, ਬਿਲਕੁਲ। ਇਹ ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਇੱਥੇ ਦਾ ਜੰਮਿਆ ਪਲਿਆ, ਖਾਲਸਾ ਕਾਲਜ ਦੇ ਵਿੱਚ ਮੈਂ ਪੜ੍ਹਿਆ ਤੇ ਦਰਬਾਰ ਸਾਹਿਬ ਮੈਂ ਬਹੁਤ ਟਾਈਮ ਜਿਹੜਾ ਹੈ ਬਤੀਤ ਕਰਦਾ ਸੀ। ਇੱਕ ਟਾਈਮ ਤੇ ਮੇਰੀ ਬਹੁਤ ਗੁਰੂ ਮਹਾਰਾਜ ਦੇ ਨਾਲ ਲਿਵ ਲੱਗੀ ਹੁੰਦੀ ਸੀ, ਕੀਰਤਨ ਸੁਣੀਦਾ ਸੀ, ਸੇਵਾ ਕਰੀਦੀ ਸੀ। ਉਹ ਸਾਰੀ ਜਿਹੜੀ ਸਿੱਖੀ ਮੇਰੇ ਅੰਦਰ ਕਿਤੇ ਪਈ ਸੀ, ਇਸ ਵੇਲੇ ਚਾਹੇ ਮੈਂ ਪਤਿਤ ਸਿੱਖ ਆਪਣੇ ਆਪ ਨੂੰ ਮੰਨਦਾ, ਪਰ ਉਹ ਸਿੱਖੀ ਕਿਤੇ ਨਾ ਕਿਤੇ ਜਿਹੜੀ ਅੰਦਰ ਪਈ ਆ। ਸੋ ਜਦੋਂ ਇਹੋ ਜਿਹਾ ਕਿਰਦਾਰ ਮੈਨੂੰ ਮਿਲਦਾ ਹੈ, ਤਾਂ ਤੁਸੀਂ ਸਮਝ ਲਓ ਮੇਰੀ ਰੂਹ ਨੂੰ ਉਹ ਖੁਰਾਕ ਮਿਲ ਜਾਂਦੀ ਹੈ ਤੇ ਫਿਰ ਮੈਂ ਉਹਦੇ ਵਿੱਚ ਡੁੱਬ ਕੇ ਜੋ ਪੇਸ਼ਕਾਰੀ ਕਰਦਾ, ਸੋ ਉਹ ਜਿਸ ਢੰਗ ਨਾਲ ਅੱਜ ਉਹਦਾ ਰਿਸਪੌਂਸ ਮਿਲ ਰਿਹਾ, ਸੋ ਮੈਂ ਬੜਾ ਆਪਣੇ ਆਪ ਨੂੰ ਉਹ ਮਾਣ ਇੱਕ ਮਹਿਸੂਸ ਹੋ ਰਿਹਾ, ਬੜਾ ਜਿਹਨੂੰ ਕਹਿੰਦੇ ਹੰਬਲਡ ਇੰਗਲਿਸ਼ ਦੇ ਵਿੱਚ ਫੀਲ ਕਰ ਰਿਹਾ ਕਿ ਇੰਨਾ ਜ਼ਿਆਦਾ ਮੈਨੂੰ ਪਿਆਰ ਮਿਲ ਰਿਹਾ ਮੇਰੇ ਆਪਣੇ ਸ਼ਹਿਰ ਚੋਂ। Thank you very much.
ਜਦੋਂ ਇਹ ਕਹਾਣੀ ਲੈ ਕੇ ਤੁਹਾਡੇ ਤੋਂ ਅਪਰੋਚ ਕੀਤਾ ਗਿਆ ਸੀਗਾ, ਉਦੋਂ ਕਿਸ ਤਰ੍ਹਾਂ ਦਾ ਲੱਗਦਾ ਸੀ ਤੇ ਹੁਣ ਜਦੋਂ ਬਿਲਕੁਲ ਸਕਰੀਨਿੰਗ ਹੋ ਰਹੀ ਹੈ ਤੇ ਲੋਕਾਂ ਦਾ ਪਿਆਰ ਵੀ ਮਿਲ ਰਿਹਾ ਹੈ, ਤੇ ਕੀ ਕਹਿਣਾ ਹੁਣ?
ਹਾਂ ਬਿਲਕੁਲ, ਜਦੋਂ ਇਹ ਕਹਾਣੀ ਮੇਰੇ ਕੋਲ ਆਈ ਸੀ, ਮੈਂ ਬੰਬੇ ਸੀਗਾ ਤੇ ਪਾਲੀ ਜੀ ਨੇ ਕਿਹਾ ਕਿ ਇਸ ਤਰ੍ਹਾਂ ਇੱਕ ਮੈਂ ਫਿਲਮ ਬਣਾਉਣੀ ਚਾਹੁੰਦਾ ਤੇ ਤੁਸੀਂ ਕਦੋਂ Punjab ਆ ਕੇ ਇਹ ਕਹਾਣੀ ਸੁਣੋਗੇ? ਮੈਂ ਕਿਹਾ ਤੁਸੀਂ ਮੈਨੂੰ ਸਕ੍ਰਿਪਟ ਭੇਜ ਦਿਓ, Punjab ਤਾਂ ਜਦੋਂ ਜਦੋਂ ਮੈਂ ਆਉਂਗਾ ਆਉਂਗਾ ਹੀ, ਪਰ ਮੈਂ ਸਕ੍ਰਿਪਟ ਪੜ੍ਹਦਾ। ਸੋ ਸਕ੍ਰਿਪਟ ਪੜ੍ਹੀ ਮੈਂ, ਸਕ੍ਰਿਪਟ ਪੜ੍ਹ ਕੇ ਮੇਰੇ ਕਈ ਵਾਰ ਇਮੋਸ਼ਨਸ ਅਰਾਊਜ਼ ਹੋਏ, ਅੱਖਾਂ 'ਚੋਂ ਪਾਣੀ ਆਇਆ, ਰੌਂਗਟੇ ਖੜੇ ਹੋ ਜਾਂਦੇ ਸੀ। ਮਤਲਬ ਕਹਾਣੀ ਲਿਖੀ ਇੰਨੀ ਸੋਹਣੀ ਸੀ ਉਹਨਾਂ ਨੇ।
ਬਿਲਕੁਲ ਬਿਲਕੁਲ, ਮੇਰੇ ਖਿਆਲ ਨਾਲ ਇਹ ਫਿਲਮ ਵੇਖ ਕੇ ਲੋਕੀ ਰੋਏ ਵੀ ਹੋਣੇ ਆ।
ਬਹੁਤ ਜ਼ਿਆਦਾ ਜੀ, ਰਵਾਨਗੀ ਸੀ ਫਿਲਮ 'ਚ, ਕੋਈ ਇੱਕ ਸੀਨ ਵੀ ਐਕਸਟਰਾ ਨਹੀਂ ਸੀ, ਕੋਈ ਇੱਕ ਕਿਰਦਾਰ ਐਕਸਟਰਾ ਨਹੀਂ ਸੀ, ਕੋਈ ਵੀ ਮਤਲਬ ਝੋਲ ਸੀਗਾ ਹੀ ਨਹੀਂ ਕਿ ਕਿਤੇ ਤੁਹਾਨੂੰ ਬੋਰ ਕਰਦੀ ਹੋਵੇ। ਉਹ ਤਾਂ ਫਿਲਮ ਦੇ ਵਿੱਚ ਜਦੋਂ ਆਉਣਾ ਹੁੰਦਾ, ਫਿਲਮ ਦੇ ਵਿੱਚ ਤਾਂ ਇੱਕ ਅਲੱਗ ਕਈ ਕੁਛ ਆਪਾਂ ਮਿਊਜ਼ਿਕ ਪਾ ਕੇ ਚੀਜ਼ਾਂ ਨੂੰ ਉਭਾਰ ਕੇ ਪੇਸ਼ ਕਰਦੇ ਹਾਂ, ਪਰ ਸਕ੍ਰਿਪਟ ਲੈਵਲ ਦੇ ਉੱਤੇ ਹੀ ਇਹ ਇੰਨੀ ਜ਼ਬਰਦਸਤ ਕਹਾਣੀ ਸੀ। ਜਦੋਂ ਮੈਂ ਪੜ੍ਹੀ ਐਜ਼ ਏ ਸਕ੍ਰਿਪਟ, ਤੁਸੀਂ ਇੱਕ ਕਿਤਾਬ ਦੇ ਤੌਰ ਤੇ ਪੜ੍ਹਦੇ ਹੋ, ਉਦੋਂ ਹੀ ਮੈਨੂੰ ਲੱਗਾ ਕਿ ਫਿਲਮ ਜ਼ਰੂਰ ਬਣਨੀ ਚਾਹੀਦੀ ਆ।
ਲੂੰ ਕੰਡੇ ਖੜੇ ਹੋਏ ਸੀ?
100% ਜੀ, ਕਈ ਵਾਰ, ਇੱਕ ਵਾਰ ਨਹੀਂ ਕਈ ਵਾਰ। ਮਤਲਬ ਕਿ ਮੈਂ ਨਹੀਂ ਤਾਂ ਨਾਰਮਲੀ ਇੱਕ ਸਕ੍ਰਿਪਟ ਨੂੰ ਐਨ ਗੋ ਥਰੂ ਕਰ ਜਾਂਦਾ ਤੇ ਪਰ ਇਹ ਸਕ੍ਰਿਪਟ ਨੇ ਮੈਨੂੰ ਕਈ ਵਾਰ ਰੋਕਿਆ, ਸੋਚਣ ਤੇ ਮਜਬੂਰ ਕੀਤਾ ਕਿ ਨਹੀਂ ਯਾਰ, ਕਿਆ ਗੱਲਬਾਤ ਹੈ, ਮਤਲਬ ਵਾਕਈ ਇਹ ਫਿਲਮ ਬਣੂਗੀ ਤੇ ਕਿਆ ਚੀਜ਼ ਬਣੂਗੀ। ਸੋ ਉਹੀ ਜੋ ਪਾਲੀ ਜੀ ਨੇ ਲਿਖਿਆ ਸੀ ਤੇ ਉਹੀ ਜੋ ਉਹਨਾਂ ਨੇ ਐਜ਼ ਏ ਡਾਇਰੈਕਟਰ ਪੇਸ਼ ਕੀਤਾ ਹੈ ਤੇ ਮੈਨੂੰ ਉਹ ਕਿਰਦਾਰ Gurmukh ਦਾ ਕਰਨ ਦਾ ਮੌਕਾ ਮਿਲਿਆ। ਸੋ ਮੈਨੂੰ ਲੱਗਦਾ ਬਹੁਤ ਅੱਛਾ ਇੱਕ ਵਾਹਿਗੁਰੂ ਦੀ ਮਿਹਰ ਦੇ ਨਾਲ ਇਦਾਂ ਦੀ ਇੱਕ ਚੀਜ਼ ਬਣੀ ਹੈ ਕਿ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ।
ਕੁਲਜਿੰਦਰ ਜੀ, Punjab ਦੇ ਮੱਥੇ ਤੇ ਕਲੰਕ ਲੱਗ ਗਿਆ ਨਸ਼ੇੜੀਏ ਦਾ, ਉਸ ਕਲੰਕ ਨੂੰ ਧੋਣ ਵਾਸਤੇ ਅਜਿਹੇ ਉਪਰਾਲੇ ਜਿਹੜੇ ਕਿ ਸਮਝਦੇ ਹੋ ਵੀ ਹੋਣੇ ਚਾਹੀਦੇ?
ਹਾਂ ਬਿਲਕੁਲ ਜੀ, ਦੇਖੋ ਹਾਂ, ਉਹ Bollywood ਵਾਲੇ ਸਾਨੂੰ ਉੜਤਾ Punjab ਕਹਿੰਦੇ ਆ, ਅਸੀਂ ਕਹਿੰਦੇ ਅਸੀਂ Gurmukh ਹਾਂ। ਸੋ ਮੈਨੂੰ ਲੱਗਦਾ ਆਪਣੇ ਸਿਨੇਮੇ ਨੂੰ, ਆਪਣੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਨਹੀਂ ਠੀਕ ਹੈ, ਕੁਝ ਲੋਕ ਗਏ ਨੇ ਨਸ਼ੇ ਦੀ ਦਲਦਲ 'ਚ ਫਸੇ ਨੇ, ਸਰਕਾਰਾਂ ਦੀ ਨਲਾਇਕੀ ਕਰਕੇ, ਸਿਸਟਮ ਦੀ ਨਲਾਇਕੀ ਕਰਕੇ, ਬੇਰੁਜ਼ਗਾਰੀ ਕਰਕੇ ਲੋਕੀ ਕਈ ਯੰਗਸਟਰ ਡਿਪਰੈਸ ਹੋ ਕੇ ਉਧਰ ਨੂੰ ਚਲੇ ਜਾਂਦੇ ਨੇ। ਬਹੁਤ ਮਾੜੀ ਗੱਲ ਹੈ। ਆਪਾਂ ਨੂੰ ਉਹਨਾਂ ਨੂੰ ਰਾਹ ਦਿਖਾਉਣਾ ਚਾਹੀਦਾ, ਆਪਾਂ ਨੂੰ ਉਹਨਾਂ ਨੂੰ ਸਿੱਖੀ ਦੇ ਵਾਲੇ ਪਾਸੇ ਤੋਰਨਾ ਚਾਹੀਦਾ, ਧਰਮ ਦੇ ਰਾਹ ਤੇ ਤੋਰਨਾ ਚਾਹੀਦਾ। ਜਿਹੜਾ ਵੀ ਉਹਨਾਂ ਦਾ ਧਰਮ ਹੈ, ਜਿਸ 'ਚ ਵੀ ਉਹ ਬਲੀਵ ਕਰਦੇ ਨੇ, ਜੇ ਹਿੰਦੂ ਵੀਰ ਨੇ, ਉਹਨਾਂ ਨੂੰ ਹਿੰਦੂਇਜ਼ਮ ਦੇ ਨਾਲ ਜੋੜ ਕੇ ਜੋ ਸਨਾਤਨ ਮਤ ਹੈ, ਜੇ ਕੋਈ ਮੁਸਲਮ ਵੀਰ ਹੈ, ਉਹਨੂੰ ਕੁਰਾਨ ਸ਼ਰੀਫ ਦੇ ਨਾਲ ਜੋੜੋ। ਸੋ ਮੈਂ ਕਹਿੰਦਾ ਜਿਹਦਾ ਜੋ ਵੀ ਧਰਮ ਹੈ, ਜਿਹਦੇ 'ਚ ਵੀ ਉਹਦੀ ਆਸਥਾ ਹੈ, ਉਹਨੂੰ ਉਹਦੇ ਧਰਮ ਨਾਲ, ਸਾਰੇ ਧਰਮਾਂ ਦਾ ਸਤਿਕਾਰ ਤੇ ਸਾਰੇ ਧਰਮਾਂ 'ਚ ਜਿਹਦੀ ਜਿਹਦੇ 'ਚ ਆਸਥਾ ਹੈ, ਹਰ ਇੱਕ ਧਰਮ ਗੱਲ ਤਾਂ ਉਹੀ ਕਰ ਰਿਹਾ ਨਾ ਕਿ ਰੱਬ ਇੱਕ ਹੈ, ਹਨਾ, ਤੇ ਮਾੜੇ ਕੰਮ ਨਹੀਂ ਕਰਨੇ, ਹਨਾ।
ਸਾਰੇ ਧਰਮਾਂ ਦਾ ਸਤਿਕਾਰ।
ਤੇ ਉਹ ਸਾਰਾ ਜਿਹੜਾ ਮੈਸੇਜ ਹੈ, ਯੂਨੀਵਰਸਲ ਮੈਸੇਜ ਹੈ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਪੀਰਾਂ, ਪੈਗੰਬਰਾਂ, ਗੁਰੂਆਂ, ਦੇਵੀ ਦੇਵਤਿਆਂ ਨੇ ਦਿੱਤੇ ਨੇ। ਸੋ ਮੈਨੂੰ ਲੱਗਦਾ ਆਪਣੇ ਕੋਰ ਦੇ ਨਾਲ ਹਰ ਬੰਦੇ ਨੂੰ ਜੁੜਨਾ ਚਾਹੀਦਾ ਹੈ। ਸੋ ਵੈਸਟਰਨ ਆਪਾਂ ਫੋਲੋ ਕਰਦੇ ਹਾਂ, ਵੈਸਟਰਨ ਸੁਸਾਇਟੀ ਨੂੰ, ਪਰ ਵੈਸਟਰਨ ਸੁਸਾਇਟੀ ਅੱਜ ਇੰਡੀਆ ਦੇ ਵਿੱਚ ਆ ਕੇ ਤੇ ਬਹੁਤ ਸਾਰੇ ਗੋਰੇ ਆਪਾਂ ਦੇਖਦੇ ਹਾਂ, ਹਨਾ, ਉੱਥੇ ਦਰਬਾਰ ਸਾਹਿਬ ਵੀ ਆਉਂਦੇ ਆ, ਗੰਗਾ ਇਸ਼ਨਾਨ ਵੀ ਕਰਦੇ ਆ, ਬਹੁਤ ਕੁਝ ਕਰਦੇ ਆ। ਸੋ ਮੈਨੂੰ ਲੱਗਦਾ ਕਿ ਜਿਹੜਾ ਅੰਦਰ ਜੋ ਕੋਰ ਤੇ ਕੰਟੈਂਟ ਤੇ ਆਪਾਂ ਜੇ ਅੰਦਰ ਦੀ ਜਿਹੜੀ ਜਰਨੀ ਕਰਨੀ ਆ, ਉਹ ਆਪਾਂ ਬੜੇ ਭਾਗਾਂ ਵਾਲੇ ਆ ਕਿ ਆਪਾਂ Punjab 'ਚ ਜੰਮੇ ਆ ਜਾਂ ਹਿੰਦੁਸਤਾਨ ਦੀ ਧਰਤੀ ਤੇ ਰਹਿੰਦੇ ਆ। ਸੋ ਮੈਨੂੰ ਲੱਗਦਾ ਆਪਾਂ ਨੂੰ ਆਪਣੇ ਕੋਰ ਨਾਲ, ਆਪਣੇ ਰੂਟਸ ਦੇ ਨਾਲ ਕਨੈਕਟ ਹੋਣਾ ਚਾਹੀਦਾ, ਤਾਂ ਆਪਾਂ ਨਸ਼ੇ ਨੁਸ਼ੇ ਇਦਾਂ ਦੀਆਂ ਚੀਜ਼ਾਂ ਤੋਂ ਬੜੀ ਜਲਦੀ ਬਚ ਜਾਵਾਂਗੇ।
ਦੈਨਿਕ ਸਵੇਰਾ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ।
Thank you so much.
Thank you, thank you. ਬਿਲਕੁਲ ਜੀ, ਇਹ ਬਲਜਿੰਦਰ ਸਿੰਘ ਸਿੱਧੂ ਜਿਹੜੇ ਕਿ ਇਸ Gurmukh ਫਿਲਮ ਵਿੱਚ ਮੇਨ ਕਰੈਕਟਰ ਅਦਾ ਕਰ ਰਹੇ ਨੇ ਔਰ ਉਹਨਾਂ ਨੇ ਆਖਿਆ ਵੀ ਉਹ ਇਸ ਫਿਲਮ ਦਾ ਮੇਨ ਜਿਹੜਾ ਕਿ ਕਰੈਕਟਰ ਨਿਭਾ ਰਹੇ ਨੇ ਔਰ ਬਹੁਤ ਖੁਸ਼ ਨੇ, ਕਿਉਂਕਿ ਅਜਿਹੀਆਂ ਫਿਲਮਾਂ ਜਿਹੜੀਆਂ ਕਿ ਬਹੁਤ ਸਾਰੇ ਸੁਨੇਹੇ ਦਿੰਦੀਆਂ ਨੇ, ਸਮਾਜ ਨੂੰ ਸੇਧ ਦਿੰਦੀਆਂ ਨੇ ਤੇ ਅਜਿਹੀਏ ਫਿਲਮਾਂ ਨੂੰ ਜਿਹੜਾ ਕਿ ਪ੍ਰਮੋਟ ਕਰਨ ਦੀ ਲੋੜ ਹੈ, ਕਿਉਂਕਿ ਜਿਹੜੇ ਸਾਡੇ ਨੌਜਵਾਨ ਨੇ ਜਿਨ੍ਹਾਂ ਤੇ ਪਤਿਤ ਪੁਣੇ ਦਾ ਜਿਹੜਾ ਕਿ ਕਲੰਕ ਲੱਗਾ ਹੋਇਆ, ਨਾਲ ਨਾਲ ਨਸ਼ੇ ਦਾ ਕਲੰਕ ਲੱਗਾ ਹੋਇਆ, ਜੇਕਰ ਅਜਿਹੇ ਉਪਰਾਲੇ ਜਿਹੜੇ ਕਿ ਉਹ ਹੋਰ ਵੱਡੇ ਪੱਧਰ ਤੇ ਹੋਣੇ ਸ਼ੁਰੂ ਹੋ ਗਏ ਤਾਂ ਇਹ ਜਿਹੜਾ ਕਲੰਕ ਹੈ, ਇਹ ਉਹ ਦਿਨ ਦੂਰ ਨਹੀਂ ਜਦੋਂ ਇਹ ਦੂਰ ਹੋ ਜਾਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।